ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਚੌਂਕ ਵਿਖੇ ਮੌਜੂਦ ਹਾਂ ਤੇ ਇੱਥੇ ਖੜ੍ਹ ਕੇ ਖਬਰ ਕਰਨ ਦਾ ਮੁੱਖ ਮਕਸਦ ਇਹ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਚੌਂਕ ਦੀ ਜਿਹੜੀ ਹਾਲਤ ਹੈ ਉਹ ਪਿਛਲੇ ਕਾਫੀ ਸਮੇਂ ਤੋਂ ਖਸਤਾ ਬਣੀ ਹੋਈ ਸੀ, ਕਿਉਂਕਿ ਸੜਕ ਦੀ ਹਾਲਤ ਹੈ ਜਿਹੜੀ ਉਹ ਕਾਫੀ ਜ਼ਿਆਦਾ ਦਰਦਨਾਕ ਬਣੀ ਹੋਈ ਸੀ, ਜਿਸ ਕਾਰਨ ਦੋ ਪਹੀਆ ਵਾਹਨ ਖਾਸ ਕਰ ਜਦੋਂ ਸਲਿੱਪ ਹੁੰਦੇ ਸੀ ਤਾਂ ਉਸ ਵਕਤ ਕਾਫੀ ਜ਼ਿਆਦਾ ਹਾਦਸੇ ਵਾਪਰਦੇ ਸੀ। ਪਰੰਤੂ ਜਦੋਂ ਸੜਕ ਟੁੱਟੀ ਹੋਈ ਸੀ ਤਾਂ ਉਸ ਦੌਰਾਨ ਸੜਕ ਤੇ ਜਿਹੜਾ ਦੋਹਾਂ ਪਾਸਿਆਂ ਤੇ ਜਿਹੜੇ ਉਹ ਡਿਵਾਈਡਰ ਵੀ ਜਿਹੜੇ ਉਹ ਬਣੇ ਹੋਏ ਸੀਗੇ, ਜਿਹੜੇ ਉਹ ਸਪੀਡ ਨੂੰ ਘੱਟ ਕਰਨ ਲਈ ਜਿਹੜੇ ਉਹ ਬਣਾਏ ਹੁੰਦੇ ਨੇ। ਤਾਂ ਪਰੰਤੂ ਹੁਣ ਜਦੋਂ ਤੋਂ ਇਹ ਸੜਕ ਦਾ ਨਿਰਮਾਣ ਹੋ ਚੁੱਕਿਆ ਹੈ, ਬੇਸ਼ੱਕ ਲੋਕਾਂ ਨੂੰ ਰਾਹਤ ਤਾਂ ਮਿਲ ਚੁੱਕੀ ਹੈ, ਪਰੰਤੂ speed breaker ਨਾ ਹੋਣ ਕਾਰਨ ਇਸ ਮਾਰਗ ਤੇ ਅਜੇ ਵੀ ਜਿਹੜੇ ਉਹ ਨਿਰੰਤਰ ਹਾਦਸੇ ਵਾਪਰਦੇ ਨੇ, ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਥੋੜ੍ਹਾ ਇਹ, ਕਿਉਂਕਿ ਜਦੋਂ ਸੜਕ ਦਾ ਨਿਰਮਾਣ ਹੋਇਆ ਲੋਕਾਂ ਨੂੰ ਰਾਹਤ ਜਿੱਥੇ ਮਿਲੀ ਹੈ, ਪਰੰਤੂ ਰਾਹਤ ਦੇ ਨਾਲ ਨਾਲ ਥੋੜ੍ਹੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ ਤਰਫੋਂ ਲੋਕ ਆਉਂਦੇ ਨੇ ਤਾਂ ਉਹ ਵੀ ਰਾਤ ਸਮੇਂ ਜਦੋਂ ਸੜਕ ਸੁਨਸਾਨ ਹੁੰਦੀ ਹੈ ਤੇਜ਼ ਗਤੀ ਦੇ ਵਿੱਚ ਆਉਂਦੇ ਨੇ। ਤਾਂ ਜਦੋਂ ਆਪਾਂ ਬੱਸ ਸਟੈਂਡ ਤਰਫੋਂ ਗੱਲ ਕਰ ਲਈਏ ਜਾਂ ਜਦੋਂ ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ ਤਰਫੋਂ ਗੱਲ ਕਰ ਲਈਏ ਤਾਂ ਕਾਫੀ ਤੇਜ਼ ਗਤੀ ਦੇ ਵਿੱਚ ਲੋਕ ਆਉਂਦੇ ਨੇ। ਤਾਂ ਕਈ ਵਾਰ, ਬਹੁਤ ਵਾਰ, ਕਈ ਵਾਰ ਹਾਦਸੇ ਆ ਜਿਹੜੇ ਇਸ ਥਾਂ ਤੇ ਵਾਪਰ ਚੁੱਕੇ ਨੇ, ਕਈ ਵਾਰ ਵੱਡੀਆਂ ਗੱਡੀਆਂ ਦੀ ਜਿਹੜੀ ਉਹ ਆਪਸ ਦੇ ਵਿੱਚ ਟੱਕਰ ਹੋ ਚੁੱਕੀ ਹੈ, ਕਿਉਂਕਿ ਇਹ ਤਸਵੀਰਾਂ ਦੇ ਵਿੱਚ ਤੁਸੀਂ ਹੁਣ ਵੇਖ ਸਕਦੇ ਹੋ ਇਸ ਥਾਂ ਤੇ ਪਹਿਲਾਂ ਜਿਹੜੇ ਉਹ speed breaker ਆ ਜਿਹੜੇ ਉਹ ਬਣੇ ਹੋਏ ਸੀ, ਤਾਂ ਜੋ ਲੋਕ ਰਾਤ ਨੂੰ ਤੇਜ਼ ਗਤੀ ਦੇ ਵਿੱਚ ਆਉਂਦੇ ਨੇ ਉਹ ਆਪਣੀ ਸਪੀਡ ਨੂੰ ਜਿਹੜਾ ਕਾਬੂ ਦੇ ਵਿੱਚ ਰੱਖ ਸਕਣ। ਪਰੰਤੂ ਹੁਣ speed breaker ਨਾ ਹੋਣ ਕਾਰਨ ਇੱਥੇ ਤੇਜ਼ ਗਤੀ ਦੇ ਨਾਲ ਜਦੋਂ ਵਾਹਨ ਆਉਂਦੇ ਨੇ ਦੇਰ ਰਾਤ ਨੂੰ ਤਾਂ ਉਹ ਆਪਸ ਦੇ ਵਿੱਚ ਟੱਕਰ ਹੋ ਜਾਣ ਕਾਰਨ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਤਾਂ ਜਾਣਕਾਰੀ ਜੋ ਸਾਡੇ ਤੱਕ ਪਹੁੰਚੀ ਹੈ ਕਿ ਜਦੋਂ ਤੋਂ ਇਸ ਸੜਕ ਦਾ ਨਿਰਮਾਣ ਹੋਇਆ ਉਸ ਤੋਂ ਬਾਅਦ ਹੁਣ ਤੱਕ 3 ਤੋਂ 4 ਹਾਦਸੇ ਜਿਹੜੇ ਇਸ ਚੌਂਕ ਦੇ ਵਿੱਚ ਵਾਪਰ ਚੁੱਕੇ ਨੇ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਚੌਂਕ ਦੇ ਵਿੱਚ speed breaker ਨਾਮ ਦੀ ਹੁਣ ਕੋਈ ਵੀ ਚੀਜ਼ ਨਹੀਂ ਹੈ ਤੇ speed breaker ਨਾ ਹੋਣ ਕਾਰਨ ਲੋਕ ਆ ਜਿਹੜਾ ਉਹ ਕਾਫੀ ਤੇਜ਼ ਗਤੀ ਦੇ ਵਿੱਚ ਰਾਤ ਸਮੇਂ ਆਪਣੇ ਵਾਹਨਾਂ ਨੂੰ ਇਸ ਥਾਂ ਤੋਂ ਲੰਘਾਉਂਦੇ ਨੇ, ਜਿਸ ਕਾਰਨ ਲੋਕਾਂ ਦਾ ਜਿਹੜਾ ਉਹ ਹਾਦਸਾ ਵੀ ਹੁੰਦਾ ਹੈ, ਗੱਡੀਆਂ ਦੀ ਆਪਸੀ ਟੱਕਰ ਵੀ ਹੁੰਦੀ ਹੈ। ਤਾਂ nagar nigam ਨੂੰ ਵੀ ਅਪੀਲ ਹੈ ਜਾਂ PWD ਮਹਿਕਮਾ ਜਿਸ ਵੱਲੋਂ ਵੀ ਇਸ ਸੜਕ ਦਾ ਨਿਰਮਾਣ ਕੀਤਾ ਗਿਆ, ਉਹਨਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਇਸ ਥਾਂ ਤੇ ਸਪੀਡ ਬ੍ਰੇਕਰਾਂ ਦਾ ਨਿਰਮਾਣ ਹੈ ਜਿਹੜਾ ਉਹ ਜ਼ਰੂਰ ਕਰਵਾਇਆ ਜਾਵੇ, ਤਾਂ ਜੋ ਜਦੋਂ ਰਾਤ ਬਰਾਤੇ ਜਾਂ ਜਦੋਂ ਸੜਕ ਸੁਨਸਾਨ ਹੁੰਦੀ ਹੈ, ਟ੍ਰੈਫਿਕ ਘੱਟ ਹੁੰਦਾ ਤਾਂ ਉਸ ਵਕਤ ਕਾਫੀ ਜ਼ਿਆਦਾ ਲੋਕ ਆ ਜਿਹੜੇ ਤੇਜ਼ ਗਤੀ ਦੇ ਵਿੱਚ ਆਉਂਦੇ ਨੇ ਆਪਣੇ ਵਾਹਨਾਂ ਤੇ, ਚਾਹੇ ਆਪਾਂ ਗੱਡੀਆਂ ਦੀ ਗੱਲ ਕਰ ਲਈਏ, ਦੋ ਪਹੀਆ ਵਾਹਨਾਂ ਦੀ ਗੱਲ ਕਰ ਲਈਏ, ਤਾਂ speed breaker ਹੋਣਗੇ ਤਾਂ ਸੁਭਾਵਿਕ ਹੈ ਕਿ speed breaker ਹੋਣ ਦੀ ਸੂਰਤ ਦੇ ਵਿੱਚ ਉਹ ਆਪਣੇ ਵਾਹਨਾਂ ਦੀ ਗਤੀ ਨੂੰ ਵੀ ਜਿਹੜਾ ਉਹ ਘੱਟ ਰੱਖਣਗੇ, ਹੌਲੀ ਰੱਖਣਗੇ, ਜਿਸ ਦੇ ਨਾਲ ਹਾਦਸੇ ਆ ਜਿਹੜੇ ਉਹ ਨਹੀਂ ਵਾਪਰਨਗੇ। ਸੋ ਪੁਰਜ਼ੋਰ ਅਪੀਲ ਹੈ nagar nigam hoshiarpur ਨੂੰ, PWD ਨੂੰ, ਤੇ ਇਸ ਚੌਂਕ ਦੇ ਵਿੱਚ ਜਿਹੜਾ ਉਹ ਸਪੀਡ ਬ੍ਰੇਕਰਾਂ ਦਾ ਨਿਰਮਾਣ ਵੀ ਹੈ ਜਿਹੜਾ ਜਲਦ ਤੋਂ ਜਲਦ ਉਹ ਜ਼ਰੂਰ ਕਰਵਾਇਆ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ।